ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰਿਆਂ ਦਾ? ਸਾਰੇ ਠੀਕ ਠਾਕ ਹੋ? ਆਪਾਂ ਵੀ ਵਧੀਆ। ਰਾਤੀ ਆਪਾਂ ਆ ਗਏ ਸੀਗੇ, ਬਾਰਾਂ ਵੱਜ ਗਏ ਸੀ ਯਾਰ ਘਰੇ ਆਉਂਦਿਆਂ ਨੂੰ, ਤੇ ਰੈਸਟ ਰੁਸਟ ਕੀਤੀ, ਲੇਟ ਉੱਠਿਆ, ਗੱਡੀ ਗੁੱਡੀ ਚੋਂ ਕੱਢ ਕੇ ਸਮਾਨ ਸਵੇਰੇ ਮਸਾਂ ਵਿਹਲੇ ਹੋਏ ਆ। ਹੁਣ ਚੱਲੇ ਆਪਾਂ ਸੰਗਰੂਰ। ਬਾਪੂ ਆਉਂਦਾ, ਹੂੰ ਪਾਪਾ ਜੀ ਆਉਂਦੇ ਨੇ। ਤੇ ਹੁਣ ਸੰਗਰੂਰ ਚੱਲੇ ਆਂਗੇ, ਆਪਣੇ ਮਿੱਤਰ ਨੇ ਜਾਣਾ ਬਾਹਰ, ਜਿਹੜਾ ਅੱਧੇ ਮਿਲਾਇਆ ਸੀ ਤੁਹਾਨੂੰ ਸਾਰਿਆਂ ਨੂੰ। ਉਹਦੀ ਫਲਾਈਟ ਆ ਗਈ ਅੱਜ ਸ਼ਾਮੀ ਚਾਰ ਵਜੇ ਨਿਕਲ ਜਾਣਾ ਉਹਨੇ, ਤੇ ਉਹਨੂੰ ਮਿਲ ਕੇ ਆਉਣੇ ਆ। ਤੇ ਉਸ ਤੋਂ ਬਾਅਦ ਅੱਜ ਚੋਬਰਾਂ ਨੂੰ ਮਿਲਦੇ ਆ ਆਪਣੇ ਸਾਰਿਆਂ ਨੂੰ। ਮਾਮੇ ਵਾਲਾ ਵੀ ਬੈਠਾ ਸੰਗਰੂਰ ਹੀ ਆਹ। ਬਹੁਤ ਭੈੜਾ ਯਾਰ।
ਲਓ ਜੋਬਰੋ
ਜਲਥਲ ਹੋ ਗਿਆ ਕਹਿੰਦੇ ਸੰਗਰੂਰ 'ਚ। ਆਪਾਂ ਆਪਣੇ ਮਿੱਤਰ ਨੂੰ ਮਿਲਿਆ ਏ ਭਾਈ ਸ਼ੈਰੀ ਨੂੰ, ਜਾਣਾ ਸੀਗਾ ਉਹਨੇ ਸ਼ਾਮ ਨੂੰ ਚਾਰ ਵਜੇ ਲੰਘਣਾ। ਬੈਠੇ ਸੀਗੇ ਉੱਥੇ, ਮੀਂਹ ਆ ਗਿਆ, ਮੀਂਹ ਨੇ ਤਾਂ ਪਾਣੀ ਪਾਣੀ ਕਰਤਾ ਇੱਥੇ। ਬਿਹਾਰ ਚੱਲੇ ਆ, ਖਾ ਪੀ ਆਈਏ ਕੁਛ। ਗੱਭਰੂ ਕਹਿੰਦੇ ਆ ਗਏ ਸੈਂਡਰਸ, ਸੈਂਡਰਸ ਪੀਜ਼ਾ। ਮਾਮਾ ਜੀ ਪਹੁੰਚ ਚੁੱਕੇ ਨੇ। ਮਾਮਾ ਜੀ ਅੱਜ ਦਸਤਾਰ ਸਜਾ ਰੱਖੀ ਹੈ, ਕੀ ਗੱਲ ਹੈ ਜੀ?
ਅਸੀਂ ਗੁਰੂ ਵਾਲੇ ਬਣਾਂਗੇ ਜੀ।
ਹੋਰ ਜੀ ਕਿਵੇਂ ਹੋ ਜੀ, ਠੀਕ ਹੋ? ਗੁਰੂ ਵਾਲੇ ਬਣੀਏ ਵੀਰ ਜੀ, Welcome ਜੀ, welcome ਤੁਹਾਡਾ ਵੀ।
Welcome ਤੁਹਾਡਾ ਸੰਗਰੂਰ ਦੇ ਵਿੱਚ ਦੁਬਾਰਾ ਤੋਂ ਜੀ।
ਸੈਂਡਰ ਆਪਣੇ ਸਬਸਕ੍ਰਾਈਬਰ ਇੱਕ ਹਜ਼ਾਰ ਟੱਪ ਚੁੱਕੇ ਨੇਗੇ, ਉਹਦੇ ਨਾਂ ਤੇ ਫਿਰ ਮੁੰਡਿਆਂ ਨੂੰ ਪਾਰਟੀ ਕਰਨੀ ਆ। ਇਹ ਆਪਣਾ ਐਡੀਟਰ ਹੁੰਦਾ ਸ਼ੁਰੂ ਸ਼ੁਰੂ ਚ ਐਡੀਟਰ, ਇਸੇ ਨੇ ਸਿਖਾਇਆ ਆਪਾਂ ਨੂੰ ਵਲੌਗ ਐਡਿਟ ਕਰਨਾ, ਮਾਮਾ ਨੇ, ਮਾਮਾ ਜੀ ਨੇ। ਤੇ ਆਹ ਮੁੰਡੇ ਦੇ ਵੀ ਇਹਦੇ ਹੋ ਗਏ ਦਸ ਦਸ ਦਿਨ ਹੋ ਗਏ ਇਹਦੇ ਇੱਕ ਕੇ ਹੋਇਆਂ ਨੂੰ। ਚੱਕ ਦੇਣਾ ਕੰਮ ਹੁਣ, ਦੇਖਿਓ ਬਲੌਗਾਂ ਵਾਲਾ। ਸੱਜਣੋ ਆਜੋ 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 ਆਜੋ, ਪਾਰਟੀ ਪਾਰਟੀ।
ਪੀਜੇ ਖਾਦੇ ਜਾ ਰਹੇ ਨੇ।
ਪੀਜੇ ਖਾਦੇ ਜਾ ਰਹੇ ਨੇ ਆ, ਕੱਤ ਬਾਹਰ ਹੋਏ ਨੇ ਗੱਭਰੂ ਅੱਜ ਕਹਿੰਦੇ। ਮਹਿੰਗੇ ਹੋਟਲ ਚ ਬੈਠੇ ਨੇ, ਮਹਿੰਗੇ ਹੋਟਲ ਚ ਤੇ ਆਪਣੇ ਬੰਦੇ। ਆਜੋ ਆਜੋ। ਤੇ ਸਰਹੰਦ ਵਾਲੇ ਗੱਭਰੂ ਪਹੁੰਚੇ ਨੇ ਕਹਿੰਦੇ। ਇਹ ਕਬੂਤਰਾਂ ਵਾਲਾ ਬਾਈ ਸਾਡਾ ਹੈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਬੈਠੋ।
ਕੋਈ ਨਾ ਕੱਢ ਲਾਂਗੇ।
ਆਹ ਸਰਹੰਦ ਵਾਲੇ ਗੱਭਰੂ ਪਹੁੰਚੇ ਹੋਏ ਨੇ ਅੱਜ ਕਹਿੰਦੇ ਹੈ।
ਭੰਨ ਮਾਜਰੇ ਵਾਲੇ।
ਭੱਲ ਮਾਜਰੇ ਵਾਲੇ ਭਾਈ ਓਏ। ਜਾਂਟਾ ਜੱਟ ਕਿਵੇਂ ਆ?
ਠੀਕ ਆ, ਓਕੇ ਆ ਕੰਮ।
ਬਾਜ਼ੀਆਂ ਦਾ ਸ਼ੌਂਕੀ ਹੈ ਕਹਿੰਦੇ ਗੱਭਰੂ ਸਾਡਾ।
ਜਾਂ ਟਰੰਗੇ।
ਜਾਂਟਾ ਰੰਗੇੜੀ ਭਾਈ ਓਏ। ਬੱਲੇ ਬੱਲੇ ਬੱਲੇ, ਕਿਆ ਬਾਤਾਂ ਹੋਈਆਂ ਪਈਆਂ, ਆਪ ਹੀ ਲੰਘ ਜਾਣਗੇ। ਹਾਂਜੀ ਓਕੇ ਰਿਪੋਰਟ।
ਵਧੀਆ ਜੀ, ਵਧੀਆ।
ਚਲੋ ਪੰਜਾਹ ਚੱਲੀਏ ਫਿਰ ਮੁੰਡੇ, ਸਬਜ਼ੀ ਸੁਬਜ਼ੀ ਲਈਏ, ਆਜੋ। ਰੋਲ ਚੈੱਕ ਕਰਾਂ। ਝੋਟਾ ਯਾਰ ਆਪਣਾ ਅੱਜ ਖੜਾ ਨਾ, ਆ ਜਾਓ ਬੰਦੇ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਬੇਗਮ ਦੁੱਲਾ।
Good morning.
ਜਿੰਮਾਂ ਸ਼ੁਰੂ ਕਰਨ ਲੱਗੇ ਨੇ ਗੱਭਰੂ, ਕਹਿੰਦੇ ਕੱਲ ਕਰਦੇ ਸ਼ੁਰੂ ਫਿਰ। ਹਾਂ ਠੀਕ ਆ, ਕੱਲ ਨੂੰ ਕਰ ਦੇਣੀ ਆ। ਹਾਂਜੀ ਓਕੇ ਆ। ਹੋਰ ਖਾਣਾ ਪੀਣਾ ਦੱਸੋ ਬਾਬੇ। ਖੜੀਆਂ ਨੇ ਬੱਕੀਆਂ ਆਪਣੀਆਂ, ਬੰਦੇ ਉਹ ਲੰਘ ਗਏ। ਲੋ ਵੀ ਸੱਜਣੋ, ਸਾਂਝਲੇ ਪਹੁੰਚ ਚੁੱਕੇ ਆ, ਕਹਿੰਦੇ ਚੀਜ਼ੀਆਂ ਖਾਣ। ਸ਼ਹਿਰੋਂ ਆ ਕੇ ਯਾਰ ਨੀਂਦ ਆ ਗਈ ਬਾਹਲੀ। ਹੁਣ ਦੇਖਦੇ ਆ ਇੱਥੋਂ ਕੀ ਮਿਲਦਾ, ਬਰਗਰ ਬੁਰਗਰ ਦੇਖਦੇ ਆ, ਨਹੀਂ ਗੋਲ ਗੱਪੇ ਲੈ ਕੇ ਚੱਲੀਏ ਘਰਾਂ ਨੂੰ, ਨਾਲੇ ਖਾ ਕੇ ਜਾਵਾਂਗੇ ਸੋਨੇ ਨੂੰ। ਖੜੀਆਂ ਨੇ ਕਹਿੰਦੇ ਬੱਕੀਆਂ। ਹਾਂ ਕਿ ਸ਼ਹਿਰ ਗਏ ਸੀ, ਫੋਰਚੂਨਰ ਚ ਗਏ ਸੀਗੇ, ਫੋਰਚੂਨਰ ਲਾਪਰੀ ਵਾਲੀ ਫੋਰਚੂਨਰ ਚ ਗਏ ਸੀ। ਬੱਕਰਾ ਲਿਆਂਦਾ ਤੇ ਬਣਿਆ ਬਣਾਇਆ। ਹੋਰ ਬੱਕਰਾ ਬੱਕਰਾ ਲੈ ਕੇ ਆਇਆ, ਬੱਕਰਾ ਬੱਕਰਾ ਲੈ ਕੇ ਆਇਆ।
P P K K K
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਆਪਣਾ ਬਲੌਗ ਯਾਰ ਦੂਜੇ ਦਿਨ ਚ ਐਂਟਰ ਹੋ ਗਿਆ ਨਾ, ਕੱਲ ਥੋੜਾ ਹੀ ਬਣਿਆ। ਤੇ ਅੱਜ ਆਪਾਂ ਚੱਲੇ ਆਂਗੇ ਆਪਣੇ ਚੋਬਰ ਨੂੰ ਪਿੰਡ ਛੱਡਣਾ ਚੀਮੇ, ਤੇ ਬਾਕੀ ਜਾਣਾ ਮਾਨਸੇ। ਆਪਾਂ ਮਾਨਸੇ ਆਪਣੇ ਤਾਜ ਨੂੰ ਲੈ ਕੇ ਚੱਲੇ ਆ, ਜਿਹੜਾ ਉੱਥੇ ਭਾਈ ਗੁਰਦਾਸ ਦਾ ਡੇਰਾ ਦੱਸਿਆ ਹੋਇਆ ਨਾ, ਵੀ ਉੱਥੇ ਤੋਤਿਆਂ ਵਾਲਾ ਪਾਣੀ ਪਿਆਉਂਦੇ ਨੇਗੇ। ਥੋੜਾ ਜਿਹਾ ਆਪਣਾ ਬੋਲਣ ਤੋਂ ਸਾਹ ਬੋਲਣ ਲੱਗ ਜੂ ਇਹ, ਇਹਨੂੰ ਪਾਣੀ ਵੀ ਪਿਆ ਕੇ ਲਿਆਉਣਾ ਉੱਥੇ ਭਾਈ ਗੁਰਦਾਸ ਦੇ ਡੇਰੇ 'ਚ। ਮਾਨਸੇ ਚੱਲੇ ਆਂਗੇ ਤੇ ਚੇਂਜ ਕਰਕੇ ਬਸ ਇਹਨੂੰ ਕੱਪੜੇ ਚੇਂਜ ਕਰ ਲਈਏ ਜਾ ਕੇ, ਫੇਰ ਚੱਲਦੇ ਆਂ ਆਪਾਂ ਅੱਗੇ ਨੂੰ। ਤੇ ਆਪਣਾ ਅੰਸ਼ੂ ਵੀ ਚੱਲੂ ਆਪਣੇ ਨਾਲ, ਬੇਗਮ ਧੁੱਲਾ ਜੀ ਜਿਹੜੇ ਜਾਣਦੇ ਹੋ ਤੁਸੀਂ ਸਾਰੇ। ਤੇ ਚਲੋ ਚੱਲਦੇ ਆਂ ਫਿਰ, ਮਿਲਦੇ ਆਂ ਆਪਾਂ ਰਸਤੇ 'ਚ ਬਾਬਿਓ।
E C D E F G H I J V J K L M N
ਜੀ ਮਿੱਤਰੋ, ਬੰਦੇ ਕਹਿੰਦੇ ਚੱਲੇ ਨੇ ਚੀਮਿਆਂ ਤੋਂ, ਚੱਲ ਪਏ ਨੇ। ਸਾਡੇ ਨਵੇਂ ਬੰਦੇ ਨੂੰ
ਹੂੰ
ਐਡ ਕਰ ਲਓ ਭਾਈ ਗਰੁੱਪ 'ਚ। ਕਿੱਥੇ ਚੱਲੇ ਆ ਸ਼ੂ? ਮਾਨਸੇ।
ਭਾਜੀ ਮਾਨਸਾ।
ਮਾਨਸੇ ਚੱਲੇ ਆ ਜੀ। ਚੀਮੇ ਸਾਡੇ ਇੱਕ ਬੰਦੇ ਨੂੰ ਉਤਾਰਤਾ ਸੀ, ਮੁੜਦੇ ਇਹਨੂੰ ਦੁਬਾਰੇ ਲੈ ਚੱਲਾਂਗੇ ਪਿੰਡ ਨੂੰ।
ਹੂੰ
ਤੇ ਮਾਨਸੇ ਚੱਲੇ ਆ ਹੁਣ, ਮਿਲਦੇ ਆ ਚਲੋ ਅੱਗੇ ਤੁਹਾਨੂੰ ਜਾ ਕੇ ਰਸਤੇ। ਲੋ ਬਾਬਿਓ, ਮੀਂਹ ਚੈੱਕ ਕਰੋ, ਕਹਿੰਦੇ ਪਾਣੀ ਉਹ ਪਾਣੀ ਹੋਇਆ ਪਿਆ ਮਾਨਸੇ 'ਚ, ਪਾਣੀ ਉਹ ਪਾਣੀ। ਬੱਲੇ ਬੱਲੇ ਬੱਲੇ।
बच्चे दिखाओ इधर,
ਹੈਂ
स्कूल के बच्चे इधर देख रहे हैं, हाई फ्रेंड्स कर रहे हैं।
ਬੱਚੇ ਹਾਈ ਕਰ ਰਹੇ हैं ਬੱਚੇ, ਉਹ कहते हम जानते हैं आप यूट्यूबर हो बहुत ਤਕੜੇ।
ਹੂੰ ਬਾਏ ਬਾਏ ਕਰਦੇ ਨੇ।
ਉਹ ਤੈਨੂੰ ਪਛਾਣ ਗਏ, ਉਹ ਕਹਿੰਦੇ ਉਹ ਵੀਰਾ ਉਹੀ ਆ।
ਗੱਡੀ ਖਰਾਬ ਹੋ ਗਈ ਵਿਚਾਰਾ ਦੀ, ਉਹ ਅਗਲੇ ਦੀ।
ਕਿਹਨਾਂ ਦੀ ਹੈਂ?
ਜੈਸ ਮਾਰ ਕੇ ਆਇਆ ਸੀ।
ਪਾਣੀ ਉਹ ਬਾਹਲਾ ਬਾਬਿਓ, ਦੇਖੋ ਚੈੱਕ ਤਾਂ ਕਰੋ ਤੁਸੀਂ, ਆਹ ਬੰਦੇ ਦੀ ਰੇੜੀ ਪਾਣੀ 'ਚ।
ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ ਆਂਡੇ।
ਕੀ ਹਿਸਾਬ ਆ, ਬਾਈਆਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਯਾਰ। ਬੱਲੇ, ਇੱਥੇ ਕੰਮ ਖਾਤਰੇ ਵਾਲਾ ਹੀ ਆ ਭਾਈ ਓਏ।
ਚੱਲੋ ਸੇਵ ਕਾ ਇੱਥੇ ਦਾ ਕੰਮ ਖਤਰੇ ਵਾਲੀ ਆ।
ਵਾਹਿਗੁਰੂ
ਆਹ ਕਰੋ ਚੈੱਕ ਫਿਰ।
ਮਾਨਸਾ ਦਾ ਡੁੱਬਿਆ ਪਿਆ।
ਸਾਨੂੰ ਐਮਐਲਏ ਬਣਾਓ ਤੁਹਾਨੂੰ ਕੋਈ।
ਹਾਂ, ਕਮਾਲ ਦੀ ਗੱਲ ਆ, ਇੰਨਾ ਮੀਂਹ ਤਾਂ ਹੈ ਨਹੀਂ ਜਿੰਨਾ ਪਾਣੀ ਖੜਾ ਹੈ ਉਰੇ।
ਇੱਧਰ ਬਾਹਲਾ ਨਾ ਪੈ ਗਿਆ ਹੋਵੇ ਕਿਤੇ।
ਇਹ ਮੈਨੂੰ ਲੱਗਦਾ ਟੂਟੀ ਖੁੱਲੀ ਛੱਡਤੀ ਕਿਸੇ ਨੇ।
ਹੂੰ
ਰੱਬ ਨੇ ਟੂਟੀ ਖੁੱਲੀ ਛੱਡਤੀ ਇਹਨੇ ਮਾਨਸੇ 'ਚ। ਲੈ, ਵਾਹਵਾ ਪਾਣੀ ਆ,
ਬਾਹਲਾ ਗਾ।
ਵਾਹਵਾ ਪਾਣੀ। ਦੇਖੋ ਬੰਪਰਾਂ ਤੱਕ ਪਾਣੀ ਆਇਆ ਪਿਆ।
ਤਾਜ ਸਵੀਮਿੰਗ
ਸਰਤਾਜ ਪਾਣੀ ਹੈ ਪੁੱਤ,
ਵਾਟਰ ਵਾਟਰ।
ਆਹ ਤੇ ਕਿੰਨਾ ਪਾਣੀ ਪਾਈ ਜਾਂਦਾ।
ਟੂ ਮੱਚ ਵਾਟਰ। ਦੇਖੋ ਬੱਲੇ ਬੱਲੇ,
ਆ ਤੇ ਉਸਨੇ ਪਾਈ ਜਾਂਦਾ।
ਉਹ ਬੱਲੇ ਉਹ ਗੱਡੀਆਂ ਦੇ ਪਾਣੀ, ਵਾਹ ਉਹ ਵਾਹ, ਓਏ ਹੋਏ, ਬੱਲੇ ਜੀ ਬੱਲੇ, ਅਸੀਂ ਆਹੀ ਕਰਾਇਆ ਪਿਆ ਇੱਥੇ।
ਕਿੰਨਾ ਪਾਣੀ ਆ ਓਏ। ਟੁੱਟੀ
ਕਮਾਲ ਦੀ ਗੱਲ ਆ, ਸਾਰਾ ਭੈਣ ਦਾ
ਆ ਕੀ ਆ?
ਗੱਲ ਕੀ ਏ?
ਮਾਹੌਲ ਹੀ ਉਹ ਭਾਈ ਹੁੰਦਾ।
ਉਹ ਡਿੱਗੋ, ਉਹ ਡਿੱਗੋ ਆਏ।
ਇਹ ਉਹ ਡਿੱਗੀ ਕੁੜੀ,
ਉਹ ਫੜ ਲੈ ਬੂਟ ਵਿੱਚ, ਉਹ ਫੜ ਲੈ ਬੂਟ ਵਿੱਚ।
ਰੋਕੀ ਵੀ, ਰੋਕੀ ਵੀ।
ਰੋਕੂ ਕਿਵੇਂ ਤੁਸੀਂ?
ਮੋਟਰਸਾਈਕਲ ਵਾਲਾ ਹੋ ਗਿਆ, ਮੋਟਰਸਾਈਕਲ ਵਾਲਾ ਖੜ ਗਿਆ ਵਿਚਾਰਾ, ਕੁੜੀ ਤਾਂ ਲੰਘ ਗਈ।
ਹਾਂ,
ਲੈ ਓਏ ਆ ਖੜ ਗਏ ਸਾਰੇ ਜਿੰਨੇ ਪਾਣੀ ਚ ਲੰਘ ਕੇ ਆਉਂਦੇ ਨੇ ਭਾਈ। ਓਏ ਆ ਹੋਈ ਜਾਂਦੇ ਨੇ ਖਰਾਬ, ਕਹਿੰਦੇ ਗੱਭਰੂ ਉਹ ਮਾਨ ਸਿੰਘ ਨਹੀਂ ਦੇਖ ਕੇ ਆਇਓ ਇੱਧਰ ਜਿਹੜਾ ਮੂਸੇ ਕਣੀ ਰਾਹ ਜਾਂਦਾ।
ਧੱਕਾ ਇਹ ਧੱਕਾ ਹੈ ਬਾਜੀ।
ਬੱਲੇ ਜਾਮ ਲੱਗ ਗਿਆ ਬਹੁਤ, ਵਾਹਵਾ ਜਾਮ ਲੱਗ ਗਿਆ ਇੱਥੇ ਤਾਂ ਮੁੰਡਿਓ। ਬਾਕੀ ਉਸਤਾਦ ਹੁਣੀ ਬੈਠੇ ਨੇ ਇੱਧਰ ਕੋਚ ਸਾਹਿਬ। ਜਾਂ ਬਾਈ ਦਾ ਨੁਕਸਾਨ ਹੋ ਗਿਆ ਇੱਧਰ ਬਾਪਿਓ।
Very very big star.
ਆਜੋ ਜੀ, ਕੋਈ ਨਹੀਂ ਆ ਜਾ।
ਤਾਜੂ ਅੱਜ ਕਿੱਥੇ ਆ ਗਏ ਪੁੱਤ? ਆਜੋ, ਹੁਣ ਨੀ ਰੋਂਦੇ ਨਹੀਂ ਹੁੰਦੇ ਸਿਆਣੇ ਪੁੱਤ। Bhai Gurdas g ਦਾ ਡੇਰਾ ਜੀ। ਜਿਹੜੇ ਬੱਚੇ ਕਹਿੰਦੇ ਨਹੀਂ ਬੋਲਦੇ ਇੱਥੇ ਤੋਤਿਆਂ ਦਾ ਪਾਣੀ ਪੀ ਕੇ ਬੋਲਣ ਲੱਗ ਜਾਂਦੇ। ਉਹ ਦੇਖੋ, ਲੈ ਚੱਪਲਾਂ ਕੱਢ ਦੋ, ਉਹ ਕੱਢ ਦੇ ਸੈਂਡਲ ਕੱਢ।
ਨਹੀਂ ਨਹੀਂ ਨਹੀਂ।
ਹਾਂਜੀ ਹਾਂਜੀ ਇੱਥੇ ਆਜੋ। ਹਾਂ ਦੇ ਓਏ ਦੇਖੀ, ਚਲੋ ਮੱਥਾ ਟੇਕ ਕੇ ਆਉਣਾ ਪਹਿਲਾਂ।
ਖੁਸ਼ ਹੋ ਗਿਆ ਓਏ।
ਚਲੋ
ਅੱਬਾ ਇਹਨੂੰ ਹੈ ਭਰ ਦੇ।
ਲੋ ਜੀ, ਇੱਥੋਂ ਭਰਨਾ ਹੈ ਨਹੀਂ ਪੂਰਾ ਨਾ ਭਰੀ, ਆ ਸਾਈਡ ਤੇ ਕਰਕੇ ਜੇ ਭਰ ਲਾ। ਇੱਥੇ ਧੌਲਾ ਵੀ ਪਾਉਂਦੇ ਨੇ ਬਾਬਾ ਜੀ ਹਨਾ, ਤੇ ਪਾਣੀ ਵੀ ਪਿਆਉਂਦੇ ਨੇ।
ਚਲੋ ਚਲੋ ਚੱਲੀਏ।
ਇੱਕੀਆਂ ਦਿਨਾਂ ਬਾਅਦ ਦੁਬਾਰੇ ਬੁਲਾਉਂਦੇ ਨੇ। ਚੱਲੀਏ? ਚੰਗਾ ਚਲੋ ਫਿਰ ਹੁਣ ਇੱਕੀ ਦਿਨਾਂ ਬਾਅਦ ਦੁਬਾਰੇ ਆਵਾਂਗੇ। ਥੋੜ੍ਹਾ ਜਿਹਾ ਹੁਣ ਕਲੀਅਰ ਨਹੀਂ ਬੋਲਦਾ, ਬੋਲਦਾ ਤਾਂ ਬਹੁਤ ਹੈ ਇਹ, ਲੱਗ ਜੂਗਾ ਹੁਣ। ਵਾਹਿਗੁਰੂ ਜੀ ਵਾਹਿਗੁਰੂ। ਲਓ ਜੀ ਚੱਲੇ ਆਂਗੇ ਹੁਣ ਆਪਾਂ ਇੱਥੋਂ। ਗੱਭਰੂ ਕਹਿੰਦੇ ਮਾਨਸੇ ਤਾਂ ਆਏ ਹੋਏ ਆ ਹੁਣ, ਕਹਿੰਦੇ ਸਾਨੂੰ ਲੈ ਕੇ ਚੱਲੋ ਉੱਥੇ ਮੂਸੇ ਜਾਣਾ ਮੁੰਡਿਓ।
ਜੀ।
ਕਹਿੰਦੇ ਸਿੱਧੂ ਮੂਸੇ ਵਾਲੇ ਦਾ ਘਰ ਦੇਖਣਾ। ਗਏ ਨਹੀਂ ਕਦੇ ਹਨਾ ਤੁਸੀਂ? ਅਸੀਂ ਤਾਂ ਪੈਸੇ ਪਹਿਲਾਂ ਜਾਏ ਸੀ, ਅਸੀਂ ਉਰੇ ਆਉਂਦੇ ਹੁੰਦੇ ਸੀ ਪਹਿਲਾਂ, ਉਦੋਂ ਜਾਏ ਸੀ।
ਮੈਂ ਤਾਂ ਜਾਇਆ ਇੱਕ ਵਾਰ।
ਚਲੋ ਚੱਲਦੇ ਆਂਗੇ, ਗੇੜਾ ਕਢਵਾ ਲਈਏ ਮੁੰਡਿਆਂ ਦਾ। ਲਓ ਜੀ ਪਹੁੰਚ ਚੁੱਕੇ ਆਂਗੇ ਕਹਿੰਦੇ ਪਿੰਡ ਮੂਸੇ। ਜਿਹੜਾ ਆਹ ਰਸਤਾ ਜਾਂਦਾ ਇੱਧਰ ਸੰਸਕਾਰ ਕੀਤਾ ਹੋਇਆ ਬਾਈ ਸਿੱਧੂ ਦਾ। ਇਹ ਰਸਤਾ ਚੱਲਿਆ ਉਹਦੀ ਹਵੇਲੀ ਵੱਲ।
ਮਾਮਾ ਨਾ ਮਾਮੀ ਨਹੀਂ ਮਾਮੀ
ਹੂੰ ਮੂਸਾ ਹੂੰ ਚੱਲਾਂਗੇ ਪੁੱਤ ਮਾਮੀ ਲੈ ਕੇ। ਹਾਂ ਮਾਮੀ ਲਈ ਵੀ ਚੱਲਾਂਗੇ। ਆਹ ਸਾਹਮਣੇ ਹਵੇਲੀ ਆ ਕਹਿੰਦੇ ਸਿੱਧੂ ਦੀ, ਬੈਰੀਕੇਡ
ਨਹੀਂ ਨਹੀਂ ਸੀਤਾ ਨਹੀਂ ਨਹੀਂ ਉਹ
ਸਿੱਧੂ ਮੂਸਾ। ਹਾਂ ਜਿਹਦੇ ਗਾਣੇ ਸੁਣਦਾ ਹੁੰਨਾ ਤੂੰ, ਆਪਾਂ ਆ ਕੇ ਤਾਂ ਗਿਆ ਪਹਿਲਾਂ ਉਰੇ। ਲਓ ਜੀ ਦੇਖੋ ਸਿੱਧੂ ਦੀ ਹਵੇਲੀ। ਇੱਧਰ ਸਿੱਧੂ ਦੇ ਸਾਰੇ ਸੰਦ ਖੜਦੇ ਨੇ।
ਮੰਮੀ
ਹਾਂ ਚੱਲਦੇ ਚੱਲਦੇ। ਲਓ ਜੀ ਥਾਰ ਵੀ ਉਹ ਖੜੀ ਆ। ਅੱਜ ਤਾਂ ਦੇ ਹਾਂ ਕੌਣ ਆ ਕੌਣ ਆ?
ਚਾਬੀ ਲੋ
ਆਹ ਸੀ ਸਿੱਧੂ ਹਨਾ, ਸਿੱਧੂ
ਸੀਤੂ
ਮੂਸਾ।
ਸੀ
ਹੂੰ ਦੱਸ। ਇਹ ਥਾਰ ਆ ਜੀ, ਇਹਦੇ ਤੇ ਸੀਗਾ ਸਿੱਧੂ ਮੂਸੇ ਵਾਲਾ ਜਿੱਦੇ ਗੋਲੀਆਂ ਚੱਲੀਆਂ ਨੇ।
ਜੀ ਸਿੱਧੂ ਦੇ ਟਰੈਕਟਰ ਨੇਗੇ। ਇੱਧਰ ਇੱਧਰ ਨੋ ਨੋ, ਅੰਦਰ ਨਹੀਂ ਜਾਣਾ। ਪਹਿਲਾਂ ਤਾਂ ਬਹੁਤ ਘੱਟ ਹੁੰਦਾ ਸੀਗਾ, ਬਾਹਲਾ ਜ਼ਿਆਦਾ ਹੁੰਦਾ। ਆ ਜਾਓ। ਇਹ ਆ ਕੋਠੀ ਸਿੱਧੂ ਭਾਈ ਦੀ। ਟਾਈਮ ਟਾਈਮ ਨਾਲ ਫਰਕ ਪੈ ਜਾਂਦਾ ਲੋਕਾਂ ਦਾ। ਪਹਿਲਾਂ ਮੇਲਾ ਲੱਗਿਆ ਹੁੰਦਾ ਸੀ ਹਨਾ, ਖੜਨ ਨੂੰ ਜਗ੍ਹਾ ਨਹੀਂ ਹੁੰਦੀ ਸੀ ਇੱਥੇ ਪਹਿਲਾਂ। ਦੇਖੋ ਲਓ ਜੀ, ਇੱਕ ਵਾਰੀ ਫੇਰ ਕਹਿੰਦੇ ਉੱਥੇ ਹੀ ਆ ਚੁੱਕੇ ਆ। ਗੱਡੀਆਂ ਦੇਖੋ ਤੁਸੀਂ, ਹੌਲੀ ਚਲਾਓ ਭਾਈ ਓਏ, ਬੰਪਰ 'ਚ ਸਾਰੇ ਲਹਾਉਣਗੇ ਅੱਜ। ਹੌਲੀ ਹੌਲੀ ਚੱਲੇ ਨੇ ਪਾਣੀ 'ਚ ਤਾਂ।
ਮੋਟਰਾਂ ਵਾਲਿਆਂ ਨੂੰ ਬਾਹਲਾ ਔਖਾ ਜਿਹਾ।
ਉਹ ਬਾਈ ਔਖਾ ਹੋ ਗਿਆ ਨਾ
ਆਹ ਦੇਖੀ, ਅੱਧੀ ਡੁੱਬੀ ਹੋਈ ਹੈ।
ਪਾਣੀ ਬਾਹਲਾ ਦਾ,
ਜਦੋਂ ਐ ਛੱਲ ਆ ਕੇ ਵੱਜਦੀ ਆ ਨਾ ਦੂਏ ਪਾਸੋਂ ਬੰਪਰ 'ਚ, ਭਾਵੇਂ ਬੰਪਰ ਪੱਟਿਆ ਜਾਊ। ਹੁਣ ਆਹ ਗੱਡੀਆਂ ਦਾ ਸਾਰੇ ਲੋਕ ਲੋਕ ਖੁੱਲ ਜਾਣਗੇ। ਮੈਂ ਤਾਂ ਹੈਰਾਨ ਆ, ਇੰਨਾ ਮੀਂਹ ਪੈ ਕਿੱਧਰੋਂ ਗਿਆ ਯਾਰ?
ਉੱਤੇ।
ਪਾਣੀ ਉਹ ਬਾਹਲਾ ਇਹ ਤਾਂ।
ਉਹ ਬੱਸ ਲਈ ਆਉਂਦੀ ਆ ਵਾ। ਲਓ ਜੀ, ਜਲਥਲ ਹੋਈ ਪਈ ਆ ਕਹਿੰਦੇ ਮਾਨਸੇ।
ਠੀਕ ਆ ਜੀ, ਰਹਿੰਦੇ ਤਾਂ ਹੈ ਨਹੀਂ ਤੁਸੀਂ।
ਬਾਏ ਬਾਏ, ਕੋਈ ਨਹੀਂ, ਫੇਰ ਆਵਾਂਗੇ, ਹੁਣ ਲੇਟ ਹੋ ਗਏ।
ਜਿੰਮ ਮੈਂ ਜਾਣਾ ਬਸ।
ਜਿੰਮ ਜਾਓ, ਖੇਡ ਕੂੜ ਆਓ ਨਾਲੇ।
ਹਾਂ ਜੀ, ਹਾਂ ਜੀ, ਚੀਮਾ ਬਾਜਾ ਮਾਰ ਰਿਹਾ ਸੀ ਸਾਨੂੰ।
ਓਕੇ ਬਾਏ, ਟਾਟਾ। ਹਾਂ ਲਓ ਜੀ, ਸੰਗਰੂਰ ਪਹੁੰਚ ਚੁੱਕੇ ਆ ਬਾਜ਼ਾਰ 'ਚ। ਤਾਜਾ ਆਪਣਾ ਕਲਾਸ ਲਾਈ ਜਾਂਦਾ, ਆਪਾਂ ਥੋੜਾ ਜਿਹਾ ਕੰਮ ਸੀਗਾ।
Bija.
ਕੀ ਖਾਣਾ?
Bija.
Pizza ਖਾਣਾ?
Bija.
Okay ਚੱਲ ਦਵਾਉਣਾ ਚੰਗਾ। ਖੋਲੋ। ਆ ਲਓ ਜੀ, ਤੁਹਾਡਾ ਪੀਜ਼ਾ ਆ ਗਿਆ। ਹੈਪੀ ਇੱਧਰ ਹਰਤਾਜ ਓਏ, ਯੈਸ ਯੈਸ।
Yeah, yeah.
ਚਲੋ ਜੀ, ਦਵਾ ਤਾ ਪੀਜ਼ਾ। ਖੋਲ। ਯੇ ਯੇ ਮਾਮੀ ਦੇ ਦੇ। ਲਓ ਬਾਬਿਓ, ਡੇਢ ਸੌ ਦੇ ਚਾਰ ਨੇ, ਸਹੀ ਗੱਲ ਆ। ਕਿਹੜੀ ਸ਼ਾਪ ਤੇ ਬਾਈ?
ਲਵਲੀ ਮੋਬਾਈਲ ਅਸੈਸਰੀ, ਲੁੱਟ ਲੋ ਮੇਲਾ।
ਲਵਲੀ। ਇੱਧਰ ਨਾਗਰੇ ਵਾਲੇ ਆ ਜਾਓ, ਆ ਜਾਓ, ਲੁੱਟ ਲੋ ਮੇਲਾ। ਜਿੰਨਾ ਲਵੇ ਆਈਫੋਨ ਨੇ ਸਾਰੇ ਆ ਜਾਓ ਭਾਈ ਓਏ। ਡੇਢ ਸੌ ਦੇ ਚਾਰ ਆਪਾਂ ਤਾਂ ਲੈ ਆਏ, ਅੰਸ਼ੂ ਨੂੰ ਵੀ ਦਵਾਤੇ ਡੇਢ ਸੌ ਦੇ ਚਾਰ।
ਸੱਤ ਤੋਂ ਲੈ ਕੇ ਸੋਲਾਂ ਤੱਕ।
ਲਓ ਜੀ, ਤੂੰ ਸਿਡਨੀ ਸ਼ਹਿਰ ਘੁੰਮਦੀ, ਜੱਟ ਸੰਗਰੂਰੋਂ ਪਿੰਡ ਨੂੰ ਆਵੇ ਹੈ।
Yaki yaki.
ਇਹ ਸੰਗਰੂਰ ਹੈ ਸਾਡਾ ਸੰਗਰੂਰ, ਬਰਨਾਲਾ ਕੈਂਚੀਆਂ।
ਚੱਲਦੇ ਆ ਪਿੰਡ ਨੂੰ। ਤਾਜ ਨੂੰ ਪੀਜ਼ਾ ਖਵਾ ਦਈਏ, ਠੰਡਾ ਹੋ ਗਿਆ ਯਾਰ, ਗਰਮ ਕਰਨਾ ਪੈਣਾ ਦੁਬਾਰੇ।
Pizza kale.
ਹਾਂ, ਕੀ ਕਹਿਣਾ?
De. Pizza.
ਮੈਂ ਨਹੀਂ ਦਿੰਦਾ, ਮੈਂ ਖਾਊਂਗਾ ਪੀਜ਼ਾ। ਕਿੱਥੇ ਆ ਪੀਜ਼ਾ? ਦਿਖਾਈ ਕਿੱਥੇ ਆ?
Pizza pizza.
ਉਹ ਪਿਆ ਓਏ। ਚੰਗਾ,
Ay mama.
ਪੀਜ਼ੇ ਵਿਸੇ ਕਿੰਨਾ ਰੋਇਆ ਨਾ ਅੱਜ।
Pizza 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 pizza.
ਮਾਨਸੇ ਤੋਂ ਪੀਜ਼ਾ ਪੀਜ਼ਾ ਕਰਦਾ ਹੀ ਆਇਆ, ਪਰ ਆਪਾਂ ਖਵਾਇਆ ਨਹੀਂ।
Pizza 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 pizza.
ਮੈਂ ਕਿਹਾ ਪਹਿਲਾਂ ਪੜ੍ਹਾਈ ਕਰਨੀ ਪਊ। ਚੱਲਦੇ ਆ ਜੀ ਘਰਾਂ ਨੂੰ। ਲਓ ਜੀ, ਘਰੇ ਪਹੁੰਚ ਚੁੱਕੇ ਆ। ਤਾਜਾ
Kalio nani nani nani.
ਕੀ ਨਾਨੀ ਖਵਾਊ ਪੀਜ਼ਾ? ਚੰਗਾ ਚੱਲ ਕੋਈ ਨਹੀਂ ਪੁੱਤ, ਫੜਿਆ ਹੋਇਆ ਮੈਂ, ਛੱਡ ਦੇ।
Mama.
ਆ ਗਏ ਬਾਬੇ ਘਰੇ।
Kalle.
ਬਾਕੀ ਮਿਲਦੇ ਆ ਫੇਰ ਤੁਹਾਨੂੰ। ਕੈਸੇ?
Hello guys,
Hello guys, channel like ਕਰਿਆ ਕਰੋ ਕਿ ਸਬਸਕ੍ਰਾਈਬ ਕਰੋ ਕਿ ਸਬਸਕ੍ਰਾਈਬ ਕਰੋ?
ਸਬਸਕ੍ਰਾਈਬ ਕਰੋ ਗਾਇਸ।
ਕੀ ਕਰੋ?
ਸਬਸਕ੍ਰਾਈਬਰ ਇੱਕ ਮਿਲੀਅਨ ਤੱਕ ਜਾਣੇ ਚਾਹੀਦੇ ਨੇ ਆਪਣੇ ਸਬਸਕ੍ਰਾਈਬਰ, ਪਲੇ ਬਟਨ ਮਿਲੂ ਆਪਾਂ ਨੂੰ।
ਹਾਂ ਹਾਂ, ਉਹ ਆਪਣਾ ਬੰਦਾ ਕਿੱਥੇ ਆ ਉਹ ਕਮੈਂਟਰੀ ਵਾਲਾ?
ਉਹੀ ਘਰੇ ਆਈ, ਘਰੇ ਆ ਉਹ ਘਰੇ ਆਈ।
ਆਉਂਦਾ ਹੁੰਦਾ ਹੱਥ ਨੇ?
ਨਾ, ਹੁਣ ਨਹੀਂ ਆਉਂਦਾ।
ਆਉਂਦਾ ਨਹੀਂ ਕਿਉਂ?
ਉਹਦੀ ਮੰਮੀ ਹੁਣੀ ਵੀ ਨਹੀਂ ਆਉਂਦੇ, ਹੁਣ ਆਪ ਵੀ ਨਹੀਂ ਆਉਂਦਾ।
ਲੈ ਏ ਭਾਈ, ਸਾਡੇ ਨਵੇਂ ਚੋਬਰ ਉੱਠੇ ਆਣੇ ਹਨਾ ਹਜੇ ਪਿੰਡ 'ਚ, ਤਾਜੇ ਤਾਜੇ ਨਿਆਣੇ ਨੇਗੇ ਹਜੇ।
ਹੋਰ ਕੀ।
ਖੇਡ ਕੇ ਆਏ ਹੋ?
ਹਾਏ।
ਕ੍ਰਿਕਟ ਖੇਡਦੇ ਨੇ?
ਬਾਲ ਗੁੰਮ ਕਰਤੀ ਬੂਟੇ ਨੇ।
ਕਿਹੜੇ ਬੂਟੇ ਨੇ? ਪਾਠੀ ਨੇ?
ਹਾਂ ਹਾਂ।
ਲਓ ਫਿਰ ਉਹ ਤੋਂ ਲੈ ਬੂਟੇ ਤੇਰੇ ਕਿਹੜੀ ਲਾਂਬਾ ਹੋ ਗਿਆ ਭਾਈ, ਬਾਲ ਗੁੰਮ ਕਰਤੀ ਜਵਾਕਾਂ ਦੀ। ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ ਜਵਾਕਾਂ ਦੇ ਖੇਡਦੇ ਨੂੰ, ਹਨਾ? ਪਲਾਸਟਿਕ ਦੇ ਬੈਟ ਨਾਲ ਖੇਡਦਾ ਬੂਟਾ, ਇਹਦੇ ਨਾਲ ਦੇਖ ਲੈ।
ਇਹ ਲੈ ਲੈ ਟੱਚ ਆਈ।
ਬੱਲੇ ਉਹ ਤੇਰੇ ਬੂਟਿਆ। ਚਲੋ ਕੋਈ ਨਹੀਂ, ਬਾਲ ਲੈ ਕੇ ਹਟਾਂਗੇ ਬੂਟੇ ਤੋਂ ਆਪਾਂ, ਠੀਕ ਆ? ਲਾਂਬਾ ਲੈ ਕੇ ਆਉਣਾ ਭਾਈ ਤੇਰੇ ਘਰੇ।
ਬੂਟੇ ਕੇ ਘਰੇ ਲਾਂਬਾ ਲੈ ਕੇ ਜਾਣਾ।
ਹਾਂ।